ਅੱਜ ਮੈਂ ਜੀ ਜਿਹੜੇ ਕਮਿਊਨਿਟੀ ਹੈਲਥ ਸੈਂਟਰ, ਜਿਹੜੇ ਖਾਸ ਕਰਕੇ ਰਿਮੋਟ ਏਰੀਆਜ਼ ਹੈਗੇ ਆ, ਜਿੱਥੇ ਕੋਈ ਜਾਂਦਾ ਨਹੀਂ ਹੈ, ਉਹਦੇ 'ਚ ਜਿਸ ਤਰ੍ਹਾਂ ਸਭ ਤੋਂ ਪਹਿਲਾਂ ਮੈਂ ਘਨੌਰ ਜਿਹੜਾ ਹੈਗਾ, ਜਿਹੜਾ ਕਿ ਕਮਿਊਨਿਟੀ ਹੈਲਥ ਸੈਂਟਰ ਹੈ, ਉੱਥੇ ਗਿਆ। ਉਹਦੇ ਵਿੱਚ ਕੁਛ ਇੱਕ ਜਿਹੜਾ ਸੀਗਾ, ਜਿਵੇਂ patients ਦੀ ਜਿੱਥੇ ਦਵਾਈ ਲੈਣੀ ਹੈ, ਰਜਿਸਟ੍ਰੇਸ਼ਨ ਕਰਾਉਣੀ ਹੈ, ਉੱਥੇ ਪ੍ਰੋਪਰ ਸ਼ੈੱਡ ਨਹੀਂ ਸੀਗਾ, ਉਹ ਮੈਂ ਇੰਸਟਰਕਸ਼ਨਸ ਦਿੱਤੀਆਂ ਹੈਗੀਆਂ। ਔਰ ਸਪੈਸ਼ਲਿਸਟ ਜਿਹੜੇ ਹੈਗੇ ਆ, ਉਹ ਕਾਫੀ ਹੁਣ ਨਵੇਂ ਜੁਆਇਨ ਕੀਤੇ ਆ। ਜਗ੍ਹਾ ਤੇ ਇੱਕੋ ਰਿਪੋਰਟ ਮਿਲੀ ਹੈ ਕਿ ਦਵਾਈਆਂ ਹੁਣ ਸਾਰਿਆਂ ਨੂੰ ਮਿਲਣ ਲੱਗ ਗਈਆਂ। ਉਹਦੇ ਨਾਲ ਲੋਕਾਂ ਨੂੰ ਕਾਫੀ ਸਕੂਨ ਮਿਲਿਆ ਔਰ ਟੈਸਟ ਹੋਣ ਲੱਗ ਗਏ ਆ। ਹੁਣ ਮੈਂ ਢਕੌਲੀ ਪਹੁੰਚਿਆ ਜੀ। ਢਕੌਲੀ ਦੇ ਵਿੱਚ ਵੀ CHC ਬਣੀ ਹੋਈ ਆ, ਬਿਲਡਿੰਗ ਅੱਛੀ ਬਣੀ ਹੋਈ ਆ, ਡਾਕਟਰ ਲੈਪਰੋਸਕੋਪਿਕ ਸਰਜਰੀ ਕਰ ਰਹੇ ਆ, ਦਵਾਈ ਮਿਲ ਰਹੀ ਆ। ਓਵਰਆਲ ਜਿਹੜੀਆਂ ਸਹੂਲਤਾਂ ਪਹਿਲਾਂ ਤੋਂ ਬਿਹਤਰ ਹੋਈਆਂ। ਸਰਕਾਰ ਜੋ ਉਪਰਾਲੇ ਕਰ ਰਹੀ ਹੈ, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਨੇ ਜੋ ਕਿਹਾ ਕਿ ਲੋਕਾਂ ਨੂੰ ਜਿਹੜੀਆਂ ਹੈਗੀਆਂ ਬਹੁਤ ਵਧੀਆ ਸੇਵਾਵਾਂ ਦੇਣੀਆਂ, managed and funded by the government, ਤੇ ਉਸ ਅਸੀਂ ਔਨ ਟਰੈਕ ਹੈਗੇ ਆ ਤੇ ਇਹਨੂੰ ਹੋਰ ਐਕਸਪੀਡਾਈਟ ਕਰਾਂਗੇ। 1000 ਡਾਕਟਰ ਅਸੀਂ ਹੋਰ ਜਿਹੜੀ ਉਹਨਾਂ ਦੀ ਪੋਸਟ ਜਿਹੜਾ ਹੈਗਾ, ਉਹਨਾਂ ਦੀ ਐਡਵਰਟਾਈਜ਼ਮੈਂਟ ਦੇ ਦਿੱਤੀ ਆ, ਪ੍ਰੋਸੈਸ ਸ਼ੁਰੂ ਹੋ ਗਈ ਆ। ਜਦੋਂ 1000 ਡਾਕਟਰ ਹੋਰ ਜੁਆਇਨ ਕਰ ਜਾਣਗੇ, ਹੋਰ ਸਾਡੀ ਜਿਹੜੀ ਪੋਜੀਸ਼ਨ ਸੁਖਾਲੀ ਹੋ ਜਾਏਗੀ। ਸਟਾਫ ਨਰਸਸ ਹੋਰ ਭਰਤੀ ਕਰ ਰਹੇ ਆ, ਉਹਦੀ ਵੀ ਸ਼ਾਰਟੇਜ ਹੈਗੀ ਆ।